ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਜਿਸ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ ਦੋਸਤੋ 9815142150 ਹਨ। ਸੋ ਦੋਸਤੋ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਪਸ਼ੂ ਦੀ ਪੂਰੀ ਡਿਟੇਲ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਮੱਲੂਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਸਾਨੂੰ ਫਿਰੋਜ਼ਪੁਰ ਲੱਗਦਾ ਹੈ। ਸੋ ਦੋਸਤੋ, ਮਹੂ ਤੋਂ ਮੱਲਾਂਵਾਲਾ ਰੋਡ ਤੇ ਦੋਸਤੋ ਇਹ ਪਿੰਡ ਪੈਂਦਾ ਮੱਲੂਵਾਲਾ, ਬੂਟੇ ਵਾਲੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਮੱਲੂਵਾਲਾ ਹੈਗਾ ਦੋਸਤੋ। ਜਿਸ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਹੋਵੇ, ਉੱਪਰ ਦਿੱਤੇ ਗਏ ਓਨਰ ਦੇ ਦੋਸਤੋ ਕੰਟੈਕਟ ਨੰਬਰ ਹਨ 985555 ਦੋਸਤੋ 25681 ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਬੂਰੀ ਦੇ ਵਿੱਚ ਇਹ ਝੋਟੀ ਹੈਗੀ ਆ। ਨਿਸ਼ਾਨ ਵਾਈਜ਼ ਦੋਸਤੋ ਵੇਖੀਏ ਤੇ ਨੀਲੀ ਰਾਵੀ ਦੇ ਨਿਸ਼ਾਨ ਵੀ ਇਸ ਦੇ ਵਿੱਚ ਹਨ। ਬਾਕੀ ਡਾਇਮੰਡ ਦੀ ਬੱਚੀ ਆ, ਜਿੱਦਾਂ ਭਾਜੀ ਹੁਣਾਂ ਦੱਸਿਆ ਵੀ ਡਾਇਮੰਡ ਦੀ ਬੱਚੀ ਇਹ। ਸੋ ਅੱਗੇ ਜਿਹੜੀ ਬੁੱਲ ਤੋਂ ਗੱਭਣ ਹੈ, ਉਹ ਵੀ ਚੰਗੀ AIS ਦੀ ਕੀਤੀ ਗਈ। ਅੱਗੇ ਡਾਇਮੰਡ ਬੁੱਲ ਤੋਂ ਦੋਸਤੋ ਗੱਭਣ ਕਰਵਾਈ ਗਈ ਸੀ। ਸੋ ਟਾਈਮ ਦੋਸਤੋ ਜਿਹੜਾ ਇੱਕ ਹਫਤਾ ਹਜੇ ਪਿਆ ਇਸ ਦਾ ਸੂਣ ਦੇ ਵਿੱਚ। ਬਾਕੀ ਅਡਰ ਦੀ ਬਹੁਤ ਸ਼ਾਨਦਾਰ ਕੁਆਲਿਟੀ ਹੈਗੀ ਆ। ਹਵਾਨਾ ਲੇਵਾ ਤੁਸੀਂ ਵੇਖ ਸਕਦੇ ਹੋ ਦੋਸਤੋ, ਢਿੱਲਾਂ ਕਾਫੀ ਹਨ, ਹਜੇ ਇੱਕ ਹਫਤਾ ਤਕਰੀਬਨ ਲੈ ਜਾਣਾ। ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਜ਼ਰੂਰ ਖਰੀਦ ਸਕਦਾ। ਤਕਰੀਬਨ ਇੱਕ ਹਫਤਾ ਦੋਸਤੋ ਹਜੇ ਲੈ ਜਾਣਾ। ਪਹਿਲਣ ਝੋਟੀ ਇਹ ਸੂਣ ਜਾ ਰਹੀ ਹੈ। ਸੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਚੰਗਾ ਬਾਡੀ ਸਟਰਕਚਰ ਹੈਗਾ। ਬਾਕੀ ਦੋਸਤੋ, ਤੁਸੀਂ ਦੂਰੋਂ ਨੇੜਿਓਂ ਆਉਣਾ ਚੱਲ ਕੇ। ਹਾਈਟ ਦੀ ਗੱਲ ਕਰੀਏ ਤਾਂ ਹਾਈਟ ਤਕਰੀਬਨ ਮੀਡੀਅਮ ਹੈਗੀ ਆ ਦੋਸਤੋ, ਦਰਮਿਆਨੀ ਹਾਈਟ ਆ, ਵੀ ਬਾਹਲੀ ਉੱਚੀ ਹਾਈਟ ਦੀ ਆਪਾਂ ਇਸ ਨੂੰ ਝੋਟੀ ਨਹੀਂ ਕਵਾਂਗੇ, ਇਹ ਬਿਲਕੁਲ ਦਰਮਿਆਨੀ ਹਾਈਟ ਹੈਗੀ ਆ। ਸੋ ਅਡਰ ਦੀ ਕੁਆਲਿਟੀ ਦੋਸਤੋ ਤੁਸੀਂ ਇੱਕ ਵਾਰੀ ਵੀਡੀਓ ਦੇ ਵਿੱਚ ਵੀ ਨੋਟ ਕਰ ਸਕਦੇ ਹੋ। ਬਾਕੀ ਬਹੁਤ ਸ਼ਾਨਦਾਰ ਖੂਬਸੂਰਤ ਅਡਰ ਦੀ ਕੁਆਲਿਟੀ ਹੈਗੀ ਆ। ਥਣ ਦੋਸਤੋ ਜਿਹੜੀ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ, ਵਿਰਲਾਂ ਵੀ ਕਾਫੀ ਜ਼ਿਆਦੀਆਂ ਸੋਹਣੀਆਂ ਨੇ, ਚਾਰੇ ਥਣਾਂ ਦੀਆਂ ਇੱਕੋ ਜਿਹਾ ਗੈਪ ਹੈਗਾ। ਬਾਕੀ ਅਡਰ ਦੀ ਹੋਰ ਥੋੜ੍ਹੀ ਜਿਹੀ ਬਣਾਵਟ ਦੋਸਤੋ ਹਜੇ ਬਣਾ ਲੈਣੀ ਹੈ ਝੋਟੀ ਨੇ, ਤਕਰੀਬਨ ਇੱਕ ਹਫ਼ਤੇ ਦੇ ਨੇੜੇ ਜਿਹੜਾ ਸਮਾਂ ਪਿਆ ਹੈ। ਢਿੱਲ ਦੇਖੀ ਹੈ ਦੋਸਤੋ, ਕਾਫੀ ਜ਼ਿਆਦਾ ਢਿੱਲ ਵੀ ਹੈਗੀ ਆ। ਬਾਕੀ ਮਿਲਕ ਦੀ ਗੱਲ ਕਰੀਏ ਦੋਸਤੋ ਵੀ 10 ਤੋਂ 12 ਲੀਟਰ ਦੀ ਮਿਲਕ ਦੀ ਕਪੈਸਿਟੀ ਫਸਟ ਲੈਕਟੇਸ਼ਨ ਦੇ ਵਿੱਚ ਇਸ ਦੇ ਥੱਲੇ ਰਵੀਗੀ। ਬਾਕੀ ਜਿਹੜਾ ਮੁੱਲ ਦੋਸਤੋ ਹੈਗਾ 90,000 ਰੁਪਈਆ ਭਾਜੀ ਹੁਣੀ ਇਸ ਦੀ ਜਿਹੜੀ ਡਿਮਾਂਡ ਕਰਦੇ ਨੇ। ਮੌਕੇ ਤੇ ਘਰ ਪਹੁੰਚਣ ਤੇ ਮਾਣ ਤਾਣ ਉਹਨਾਂ ਦੇ ਦੁਆਰਾ ਜ਼ਰੂਰ ਕੀਤਾ ਜਾਵੇਗਾ 90,000 ਦੇ ਵਿੱਚੋਂ ਦੋਸਤੋ। ਬਾਕੀ ਤੁਸੀਂ ਆਪਣਾ ਮੌਕੇ ਤੇ ਪਹੁੰਚ ਕੇ ਆਪਣੀ ਨਿਰਖ ਪਰਖ ਕਰਕੇ ਦੋਸਤੋ, ਆਪਣੀ ਤਸੱਲੀ ਕਰਕੇ ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਪੜਤੇ 'ਚ ਹੋਵੇਗਾ, ਪੁੱਗੇਗਾ ਉਹਨਾਂ ਨੂੰ, ਤੁਹਾਡੇ ਨਾਲ ਸੌਦਾ ਜ਼ਰੂਰ ਕਰ ਲੈਣਗੇ।
ਸੋ ਚੰਗੀ ਝੋਟੀ ਆ ਦੋਸਤੋ, ਏਜ ਦੇ ਅਕੋਰਡਿੰਗ ਦੇਖੀਏ ਤੇ ਵੀ 3 ਸਾਲ ਦੀ ਏਜ ਦੇ ਨੀਅਰ ਅਬਾਊਟ ਹੈਗੀ ਆ। ਬਾਕੀ ਅਡਰ ਜਿਹੜਾ ਤੁਸੀਂ ਉਹ ਜ਼ਰੂਰ ਨੋਟ ਕਰ ਸਕਦੇ ਹੋ ਦੋਸਤੋ। ਸੂਣ ਤੋਂ ਬਾਅਦ ਦੋਸਤੋ ਜਿਹੜਾ ਥਣਾਂ ਦੀ ਕੁਆਲਿਟੀ ਹੋਰ ਉੱਭਰ ਕੇ ਸਾਹਮਣੇ ਆ ਜਾਏਗੀ। ਸੋਹਣੀ ਅਡਰ ਦੀ ਕੁਆਲਿਟੀ ਆ। ਬਾਕੀ ਜਿਹੜਾ ਮੁੱਲ ਆ ਦੋਸਤੋ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ। ਬਾਕੀ ਸੰਪਰਕ ਕਰਕੇ ਤੁਸੀਂ ਆਪਣਾ ਤਾਲਮੇਲ ਬਿਠਾ ਸਕਦੇ ਹੋ। ਰਾਜੀ ਆ ਦੋਸਤੋ ਝੋਟੀ, ਪਿੱਠ ਪੁੜੇ ਦੀ ਵੀ ਚੰਗੀ ਆ। ਬਾਕੀ ਸਿੰਗਾਂ ਦੀ ਬਣਤਰ ਆ, ਮੂੰਹ ਮੱਥਾ ਤੁਸੀਂ ਜ਼ਰੂਰ ਵੇਖ ਸਕਦੇ ਹੋ। ਚੰਗੀ ਕੁੰਡੀ ਹੈਗੀ ਆ, ਸਿੰਗਾਂ ਵਾਈਜ਼ ਵੀ ਵੇਖਦੇ ਆ। ਤੇ ਬਾਕੀ ਕੱਦ ਦੀ ਇੱਕ ਵਾਰੀ ਫਿਰ ਦੱਸ ਦਿੰਦੇ, ਹਾਈਟ ਦੀ ਦੱਸ ਦਿੰਦੇ ਆ ਦੋਸਤੋ, ਦਰਮਿਆਨੀ ਹਾਈਟ ਦੀ ਆ, ਬਾਹਲੀ ਵੱਡੀ ਹਾਈਟ ਦੀ ਨਹੀਂ, ਨੋਰਮਲ ਝੋਟੀਆਂ ਦੇ ਵਿੱਚ ਆਉਂਦੀ ਆ ਦੋਸਤੋ, ਦਰਮਿਆਨੀ ਹਾਈਟ ਆ। ਸੋ ਉੱਪਰ ਦਿੱਤੇ ਗਏ ਕੰਟੈਕਟ ਨੰਬਰ ਹਨ ਦੋਸਤੋ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।